ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਤੁਹਾਡਾ?
ਸੁਖਵਿੰਦਰ ਸਿੰਘ ਜੀ।
ਕਿੱਥੋਂ ਆ ਰਹੇ ਹੋ?
ਅਸੀਂ ਫਿਲੌਰ ਕੋਲ।
ਕੀ ਪ੍ਰੋਬਲਮ ਸੀ ਆਪਾਂ ਨੂੰ ਜਦੋਂ ਆਪਣੇ ਕੋਲ ਆਏ ਸੀ?
ਮੇਰਾ ਹੀ ਢਿੱਡ ਬਹੁਤ ਆਫਰਿਆ ਰਹਿੰਦਾ ਸੀਗਾ ਤੇ ਭੁੱਖ ਵੀ ਨਹੀਂ ਸੀ ਲੱਗਦੀ ਤੇ ਕਸਿਆ ਕਸਿਆ ਬਹੁਤ ਰਹਿੰਦਾ ਸੀਗਾ।
ਕਿੰਨੇ ਟਾਈਮ ਤੋਂ ਸੀ ਵੀਰੇ ਪ੍ਰੋਬਲਮ ਹੈ ਤੁਹਾਨੂੰ?
ਇਹ ਸੀਗੀ 4-5 ਸਾਲ ਤੋਂ।
4-5 ਸਾਲ ਤੋਂ। ਇਹਦੇ ਵਾਸਤੇ ਇਲਾਜ ਕਿੰਨਾ ਕਰਵਾਇਆ ਤੁਸੀਂ?
ਇਹਦੇ ਵਾਸਤੇ ਬਹੁਤ ਇਲਾਜ ਕਰਾਇਆ, DMC ਤੋਂ ਵੀ ਕਰਾਇਆ ਤੇ ਹੋਰ ਹਸਪਤਾਲ ਵੀ ਕਾਫੀਆਂ ਤੋਂ ਕਰਾਇਆ।
ਉਹਨਾਂ ਹਸਪੀਟਲਾਂ ਦੇ ਵਿੱਚ ਇਲਾਜ ਕਰਾਉਣ ਨਾਲ ਕੀ ਫਾਇਦਾ ਸੀ ਆਪਾਂ ਨੂੰ?
ਉਹਨਾਂ ਹੀ ਕਿਤੇ ਆਰਾਮ ਮਿਲ ਜਾਂਦਾ ਸੀਗਾ ਤੇ ਪ੍ਰੋਬਲਮ ਜ਼ਿਆਦਾਤਰ ਰਹਿੰਦੀ ਹੋਈ ਸੀਗੀ ਪ੍ਰੋਬਲਮ ਇਹ।
ਓਕੇ।
ਹਾਂਜੀ।
ਅੱਛਾ, ਹੁਣ ਜਿਹੜਾ ਰਿਲੀਫ ਮਿਲਿਆ ਤੁਹਾਨੂੰ, ਇਹਦੇ 'ਚ ਕੀ ਡਿਫਰੈਂਸ ਆ ਪਹਿਲਾਂ ਵਾਲੇ ਰਿਲੀਫ ਨਾਲੋਂ?
ਇਹਦੇ ਨਾਲੋਂ ਹੀ ਪਹਿਲਾਂ ਤਾਂ ਪੇਟ ਏਦਾਂ ਰਹਿੰਦਾ ਸੀ ਜਿੱਦਾਂ ਪੱਥਰ ਬਣਿਆ ਹੀ ਰਹਿੰਦਾ ਸੀਗਾ। ਹੁਣ ਤਾਂ ਏਦਾਂ ਜਿੱਦਾਂ ਪੂਰਾ ਸਰੀਰ ਹਲਕਾ ਹੋ ਗਿਆ ਹੁਣ।
ਓਕੇ, ਤੁਹਾਡੀ ਐਕਟੀਵਿਟੀ 'ਚ ਕਿੰਨਾ ਕੁ ਡਿਫਰੈਂਸ ਹੋਇਆ ਪਹਿਲਾਂ ਨਾਲੋਂ?
ਐਕਟੀਵਿਟੀ 'ਚ ਵੀ ਬਹੁਤ ਡਿਫਰੈਂਸ ਹੋਇਆ ਜੀ। ਪਹਿਲਾਂ ਤਾਂ ਪਿਆ ਹੀ ਰਹਿੰਦਾ ਸੀਗਾ, ਹੁਣ ਤਾਂ ਸਾਰਾ ਕੁਝ ਕਰੀਦਾ ਆ।
ਓਕੇ।
ਹਾਂਜੀ।
ਮਨ ਖੁਸ਼ ਰਹਿੰਦਾ?
ਐਕਟਿਵ ਰਹੀਦਾ, ਹਾਂਜੀ ਹਾਂ, ਮਨ ਖੁਸ਼ ਰਹਿੰਦਾ ਜੀ।
ਰੋਟੀ ਪਾਣੀ ਖਾ ਲੈਂਦੇ ਹੋ ਵਧੀਆ?
ਸਾਰਾ ਕੁਝ ਖਾ ਹਾਂਜੀ ਹਾਂਜੀ।
ਹਜਮ ਆ ਜਾਂਦਾ? ਜਿਹੜਾ ਪੇਟ ਬਹੁਤ ਕਸਿਆ ਰਹਿੰਦਾ ਸੀ, ਐਂ ਲੱਗਦਾ ਸੀ ਪੇਟ ਭਰਿਆ ਪਿਆ, ਕਸਿਆ ਪਿਆ ਬਹੁਤ ਜ਼ਿਆਦਾ, ਉਹ ਕਿਵੇਂ ਲੱਗਦਾ ਹੁਣ ਤੁਹਾਨੂੰ?
ਪੱਥਰ ਹੀ ਬਣਿਆ ਰਹਿੰਦਾ ਸੀ ਜੀ ਪਹਿਲਾਂ ਤਾਂ, ਹੁਣ ਤਾਂ ਐਨ ਪੂਰਾ ਨਰਮਾ, ਉਂਗਲ ਜਾਂਦੀ। ਹਾਂਜੀ ਹਾਂਜੀ, ਏਦਾਂ ਜਿੱਦਾਂ ਪਤਾ ਨਹੀਂ ਖੁੱਲ ਗਿਆ ਹੁੰਦਾ ਜੀ।
ਓਕੇ ਓਕੇ, ਠੀਕ ਹੈ। ਤੇ ਮਨ ਖੁਸ਼ ਰਹਿੰਦਾ?
ਮਨ ਖੁਸ਼ ਰਹਿੰਦਾ ਜੀ।
ਠੀਕ ਹੈ। ਹੁਣ ਬੈਠ ਕੇ ਉੱਠ ਖੜ ਲੈਂਦੇ ਹੋ ਵਧੀਆ?
ਬਿਲਕੁਲ ਜੀ, ਜੋ ਮਰਜ਼ੀ।
ਜਿਵੇਂ ਅੱਗੇ ਬੈਠੇ ਨਹੀਂ ਹੁੰਦਾ ਸੀ, ਪੈਰਾਂ ਭਾਰ ਢਿੱਡ ਫਸ ਜਾਂਦਾ ਸੀ।
ਹੁਣ ਤਾਂ ਸਭ ਕੁਝ ਕਰ ਲਈਦਾ ਜੀ, ਭੱਜ ਕੇ ਪੌੜੀਆਂ ਪੂਰੀਆਂ ਚੜ੍ਹ ਜਾਈਦੀਆਂ ਪੂਰੀਆਂ।
ਸੌਖਾ ਰਹਿੰਦਾ। ਭੱਜ ਕੇ ਚੜ੍ਹ ਜਾਂਦੇ ਹੋ?
ਹਾਂਜੀ ਹਾਂਜੀ।
ਦਮ ਨਹੀਂ ਚੜ੍ਹਦਾ?
ਨਾ ਨਾ, ਦਮ ਅੱਗੇ ਤੁਰਦੇ ਨੂੰ ਹਾਂਜੀ ਚੜ੍ਹ ਜਾਂਦਾ ਸੀ।
ਅੱਗੇ ਤੁਰਦਿਆਂ ਦਾ ਚੜ੍ਹਦਾ ਸੀ ਦਮ? ਹੁਣ ਨਹੀਂ ਚੜ੍ਹਦਾ?
ਹਾਂਜੀ।
ਤੇ ਮਨ ਕਿਵੇਂ ਤੁਹਾਡਾ ਫਿਰ?
ਮਨ ਖੁਸ਼ ਹੈ ਜੀ ਪੂਰਾ।
ਖੁਸ਼ ਹੈ?
ਹਾਂਜੀ।
ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ?
ਇਹੀ ਕਹਿਣਾ ਚਾਹਾਂਗੇ ਜੀ, ਜਿਨ੍ਹਾਂ ਨੂੰ ਪ੍ਰੋਬਲਮ ਆ ਤੇ ਹਸਪਤਾਲਾਂ ਚੋਂ ਤਾਂ ਨਹੀਂ ਆਰਾਮ ਮਿਲਦਾ, ਤੁਹਾਡੇ ਕੋਲ ਆ ਕੇ ਬੜਾ ਆਰਾਮ ਮਿਲਿਆ।
ਜੀ
ਤੁਹਾਡੇ ਕੋਲ ਆਉਣ ਤੇ ਇਲਾਜ ਕਰਾਉਣ ਆਪਣਾ।
ਧੰਨਵਾਦ ਜੀ। ਗੁਰੂ ਰਾਮਦਾਸ ਮਹਾਰਾਜ ਦੀ ਕਿਰਪਾ ਜੀ।
ਹਾਂਜੀ, ਮਹਾਰਾਜ ਸਭ ਨੂੰ ਆਰਾਮ ਦਵਾਉਣ।